ਹਾਂਜੀ ਦੋਸਤੋ, ਜਿਵੇਂ ਕਿ ਪੁਰਾਣੇ ਸਮਿਆਂ ਦੇ ਵਿੱਚ ਦਰਵਾਜ਼ੇ ਹੁੰਦੇ ਸੀਗੇ, ਉਹਨਾਂ ਦੇ ਵਿੱਚ ਇੱਕ ਬੈਠਕ ਰੱਖੀ ਹੁੰਦੀ ਸੀਗੀ ਤੇ ਉਹਦੇ ਬਾਹਰਲੇ ਪਾਸੇ ਵੀ ਇੱਕ ਗੇਟ ਰੱਖਿਆ ਹੁੰਦਾ ਸੀ ਤੇ ਅੰਦਰਲੇ ਪਾਸੇ ਵੀ, ਘਰ ਵਾਲੇ ਪਾਸੇ ਵੀ। ਉਵੇਂ ਜਿੱਕਰ ਬਾਈ ਨੇ ਹੁਣ ਦੇ ਹਿਸਾਬ ਨਾਲ, ਹੁਣ 1.5 ਕੁ ਸਾਲ ਹੋਇਆ ਜੀ ਇਹਨੂੰ ਬਣਾਏ ਨੂੰ, ਦਰਵਾਜ਼ਾ ਬਣਾਇਆ ਜੀ। ਦੋਨੇ ਪਾਸੇ ਗੇਟ ਨੇ, ਦੋਨੇ ਪਾਸੇ ਇਹਦੇ ਕਮਰੇ ਰੱਖੇ ਹੋਏ ਆ ਜੀ। ਆਹ ਦੇਖੋ, ਤੇ ਦੋ ਇਹ ਬਾਹਰਲੇ ਗੇਟ ਨੇ ਜੀ। ਤੇ ਤੁਸੀਂ ਲੁੱਕ ਦੇਖੋ ਦਰਵਾਜ਼ੇ ਦੀ, ਬਹੁਤ ਸੋਹਣੀ ਚੀਜ਼ ਹੈਗੀ। ਤੇ ਇਹ 800-900 ਸਕੁਆਇਰ ਫੁੱਟ ਏਰੀਆ 'ਚ ਹੀ ਬਣਾਇਆ ਜੀ ਸਾਰਾ। ਇੱਕ ਘਰ ਦੀ ਮੰਨ ਕੇ ਚੱਲੋ, ਪੂਰੇ ਘਰ ਦੀ ਜਿੰਨਾ ਕੁ 1000 ਸਕੁਆਇਰ ਫੁੱਟ 'ਚ ਆਪਾਂ ਘਰ ਬਣਾਉਂਦੇ ਆ, ਪੂਰੀ ਸਹੂਲਤ ਹੈ ਜੀ। ਦੋ ਕਮਰੇ ਆ, ਵਾਸ਼ਰੂਮ ਵੀ ਹੈਗਾ, ਆਪਾਂ ਤੁਹਾਨੂੰ ਦਿਖਾਵਾਂਗੇ। ਆਪਾਂ ਹੁਣ ਇਹਦੇ ਅੰਦਰ ਐਂਟਰ ਹੁੰਦੇ ਆ ਜੀ ਤੇ ਤੁਹਾਨੂੰ ਪਹਿਲਾ ਕਮਰਾ ਇਹਦਾ ਦਿਖਾਉਂਦੇ ਆ। ਤੇ ਸਾਹਮਣੇ ਕੋਠੀ ਆ, ਉਹਦੀ ਵੀ ਆਪਾਂ ਅਲੱਗ ਤੋਂ ਵੀਡੀਓ ਪਾਵਾਂਗੇ। ਤੇ ਇੱਕ ਵਾਰੀ ਜਸਟ ਆਪਾਂ ਸੋਚਿਆ ਵੀ ਅੱਜ ਤੁਹਾਨੂੰ ਦਰਵਾਜ਼ਾ ਦਿਖਾ ਦਈਏ ਸਾਰਾ। ਇੱਧਰਲੇ ਪਾਸੇ ਆਏ ਆ ਜੀ ਆਪਾਂ ਪਹਿਲੇ ਕਮਰੇ ਦੇ ਵਿੱਚ। ਇਹਦਾ ਇੱਕ ਗੇਟ ਬਾਹਰਲੇ ਪਾਸੇ ਆ, ਉਹ ਦੇਖੋ, ਜਿਹੜਾ ਆਪਾਂ ਤੁਹਾਨੂੰ ਬਾਹਰੋਂ ਦਿਖਾਇਆ ਸੀ। ਇੱਧਰਲੇ ਪਾਸੋਂ ਵੀ ਆਪਾਂ ਐਂਟਰ ਹੋਏ ਸੀਗੇ, ਇਹ ਕੋਠੀ ਵਾਲੇ ਪਾਸੇ ਗੇਟ ਹੈ ਜੀ। ਇਹ 10 ਬਾਈ 12 ਕੁ ਦਾ ਕਮਰਾ ਬਣਾਇਆ ਹੋਇਆ ਜੀ ਸਾਰਾ, ਇੰਨਾ ਕੁ ਏਰੀਆ 10 ਬਾਈ 13 ਕੁ ਦਾ ਹੋਊਗਾ ਜੀ। ਤੇ ਇੱਧਰ ਦੇਖੋ, ਆਹ ਵਿੰਡੋ ਰੱਖੀ ਹੈ ਜੀ, ਇਹ ਜਾਲੀ ਲਾ ਕੇ ਵਿੰਡੋ ਰੱਖੀ ਹੋਈ ਹੈ ਇਹਦੇ। ਤੇ ਗੇਟ ਇੱਕ ਬਾਈ ਨੇ ਹੋਰ ਚੀਜ਼ ਆ ਵੀ ਗੇਟ ਲੋਹੇ ਦਾ ਲਾਇਆ, ਵੈਸੇ ਜੇ ਲੱਕੜ ਦਾ ਲਾਇਆ ਹੁੰਦਾ ਤਾਂ ਇਹ ਹੋਰ ਵੀ ਸੋਹਣਾ ਲੱਗਣਾ ਸੀ। ਬਾਕੀ ਤੁਸੀਂ ਆਪਣੀ ਰਾਏ ਜ਼ਰੂਰ ਦਿਓ, ਕਮੈਂਟਾਂ 'ਚ ਦੱਸਣਾ ਜੀ ਕਿਵੇਂ ਲੱਗਿਆ ਤੁਹਾਨੂੰ ਇਹ ਦਰਵਾਜ਼ਾ। ਬਾਹਰਲੇ ਪਾਸੇ ਇਸ ਕਮਰੇ ਦੇ ਵੀ ਗੇਟ ਹੈ ਜੀ। ਬਹੁਤ ਵਧੀਆ ਸਹੂਲਤ ਹੁੰਦੀ ਸੀ ਇਹ ਪੁਰਾਣੇ ਸਮੇਂ ਦੇ ਵਿੱਚ, ਹਰ ਇੱਕ ਘਰ ਦੇ ਹੁੰਦਾ ਸੀ। ਤੇ ਹੁਣ ਲਗਭਗ ਇਹ ਦੋਸਤੋ ਬਣਾਉਣ ਲੱਗ ਗਏ, ਬਾਹਰਲੇ ਪਾਸੇ ਲੁੱਕ ਦੇਣ ਲੱਗ ਗਏ ਦਰਵਾਜ਼ੇ ਦੀ। ਥੋੜ੍ਹੇ ਦਰਵਾਜ਼ਾ ਹੁਣ ਬਹੁਤ ਜ਼ਿਆਦਾ ਕੋਠੀਆਂ ਦੇ ਅੱਗੇ ਬਣਾਉਣ ਲੱਗ ਗਏ। ਉਹਦੇ 'ਚ ਆਪਾਂ ਲੱਕੜ ਦਾ ਵੱਡਾ ਗੇਟ ਲਵਾ ਦਿੰਦੇ ਬਾਈ ਹੋਰੀਂ, ਤੇ ਵੀ ਜੋ ਵੀ ਬਣਾਉਂਦਾ ਭਰਾ। ਤੇ ਆਹ ਦੇਖੋ, ਇੱਕ ਵਾਰੀ ਤੁਹਾਨੂੰ ਇੱਧਰੋਂ ਬਾਹਰੋਂ ਦਿਖਾ ਦਿੰਦੇ ਆਪਾਂ। ਤੇ ਇੱਧਰ ਵਾਸ਼ਰੂਮ ਆ ਗਿਆ ਜੀ। ਤੇ ਕਿਵੇਂ ਲੱਗਿਆ ਦਰਵਾਜ਼ਾ ਕਮੈਂਟਾਂ 'ਚ ਦੱਸਣਾ ਜ਼ਰੂਰ ਜੀ। ਤੇ ਵੀਡੀਓ ਨੂੰ ਸ਼ੇਅਰ ਕਰਨਾ ਤੇ ਆਪਣੇ ਫੇਸਬੁੱਕ ਪੇਜ ਨੂੰ, YouTube channel ਨੂੰ ਕੋਠੀਆਂ ਦੀਆਂ ਨਵੀਆਂ ਵੀਡੀਓ ਦੇਖਣ ਵਾਸਤੇ ਜ਼ਰੂਰ ਫੋਲੋ ਕਰਨਾ ਜੀ। ਉਹ ਸਾਹਮਣੇ ਕੋਠੀ ਦਿਖ ਰਹੀ ਹੈ, ਆਪਾਂ ਇਹਦੀ ਵੀ ਪੂਰੀ ਵੀਡੀਓ ਪਾਵਾਂਗੇ। ਇੱਕ ਵਾਰੀ ਅੱਜ ਸੋਚਿਆ ਵੀ ਤੁਹਾਨੂੰ ਦਰਵਾਜ਼ਾ ਦਿਖਾਈਏ ਜੀ, ਜਿਵੇਂ ਕਿ ਪੁਰਾਣੇ ਘਰਾਂ ਦੇ ਦਰਵਾਜ਼ੇ ਹੁੰਦੇ ਸੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ।